ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਹੈ ਜੀ ਦੁਸਹਿਰਾ ਤੇ ਅੱਜ ਮੈਂ ਆਪਣੇ YouTube channel ਤੇ ਆਪਣਾ ਪਹਿਲਾ ਬਲੌਗ ਬਣਾਉਣ ਜਾ ਰਹੀ ਹਾਂ ਤੇ ਅੱਜ ਤੁਹਾਨੂੰ ਦਿਖਾਵਾਂਗੇ ਦੁਸਹਿਰਾ, ਪੰਚਕੂਲਾ 15 ਸੈਕਟਰ ਦਾ ਦੁਸਹਿਰਾ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆਪਾਂ ਜਾ ਰਹੇ ਹਾਂ ਚੰਡੀਗੜ੍ਹ 13 ਸੈਕਟਰ ਦੇ ਵਿੱਚ ਗੁਰਦੁਆਰਾ ਮਾਤਾ ਸ਼੍ਰੀ ਰਾਜ ਕੌਰ ਜੀ ਦਾ ਗੁਰਦੁਆਰਾ ਹੈ, ਉੱਥੇ ਆਪਾਂ ਚੱਲੇ ਹਾਂ ਮੱਥਾ ਟੇਕਣ। ਤੇ ਇਹ ਹੈ ਜੀ ਪੰਚਕੂਲਾ 15 ਸੈਕਟਰ ਦੁਸਹਿਰਾ ਮੈਦਾਨ ਦਾ ਦ੍ਰਿਸ਼, ਦੇਖੋ ਕਿੰਨੀ ਭੀੜ ਹੈ। ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਆਪਾਂ ਵਾਪਸੀ ਇੱਥੇ ਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਦੁਸਹਿਰਾ। ਤਾਂ ਚਲੋ ਜੀ, ਫਿਰ ਆਪਾਂ ਹੁਣ ਚੱਲਦੇ ਹਾਂ ਚੰਡੀਗੜ੍ਹ 13 ਸੈਕਟਰ ਮਨੀ ਮਾਜਰਾ ਦੇ ਗੁਰਦੁਆਰਾ ਵਿੱਚ।
ਹਾਂਜੀ, ਹੁਣ ਅਸੀਂ ਪਹੁੰਚ ਗਏ ਸੈਕਟਰ 16 ਚ। ਹੁਣ 17 ਚ ਜਾ ਰਹੇ ਹਾਂਗੇ, ਫਿਰ ਉਸ ਤੋਂ ਬਾਅਦ ਹਾਊਸਿੰਗ ਬੋਰਡ, ਉਸ ਤੋਂ ਬਾਅਦ ਮਣੀ ਮਾਜਰੇ, ਫਿਰ ਤੁਹਾਨੂੰ ਗੁਰਦੁਆਰਾ ਦਿਖਾਉਣੇ ਆ ਅੱਗੇ।
ਲਓ ਜੀ, ਹੁਣ ਆਪਾਂ ਪੰਚਕੂਲਾ ਲੈਫਟ ਕਰ ਚੁੱਕੇ ਹਾਂ ਤੇ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਹੁਣ ਆਪਾਂ ਚੱਲੇ ਹਾਂ ਜੀ ਹਾਊਸਿੰਗ ਬੋਰਡ ਵੱਲ ਨੂੰ। ਤਾਂ ਚਲੋ ਫਿਰ ਆਪਾਂ ਚੱਲਦੇ ਹਾਂ ਤੇ ਪਹੁੰਚਣ ਵਾਲੇ ਹਾਂ ਹਾਊਸਿੰਗ ਬੋਰਡ। ਤੇ ਹਾਊਸਿੰਗ ਬੋਰਡ ਪਹੁੰਚ ਕੇ ਸਾਨੂੰ ਲੱਗ ਗਈਆਂ ਬੱਤੀਆਂ ਲਾਲ ਤੇ ਇਹ ਹਰੀਆਂ ਹੋਣ ਨੂੰ ਬਹੁਤ ਹੀ ਟਾਈਮ ਲੱਗਦੀਆਂ ਨੇ ਇੱਥੇ। ਜੇ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ। ਤੇ ਹੁਣ ਬੱਤੀਆਂ ਲੱਗ ਗਈਆਂ 1 ਮਿੰਟ 50 ਸਕਿੰਟ ਦੀਆਂ, ਓਨਾ ਚਿਰ ਆਪਾਂ ਵੇਟ ਕਰਦੇ ਹਾਂ। ਵੇਟ ਕਰਦੇ ਕਰਦੇ ਇੱਥੇ ਆ ਗਏ ਨੇ ਬੱਚੇ ਜੋ ਕਿ ਸ਼ੀਸ਼ੇ ਸਾਫ਼ ਕਰਦੇ ਨੇ, ਜੋ ਕਿ ਬਹੁਤ ਹੀ ਗਲਤ ਕੰਮ ਹੈ ਇਹਨਾਂ ਲਈ। ਨਾਬਾਲਿਗ ਬੱਚਿਆਂ ਦਾ ਇਸ ਟਾਈਮ ਪੜ੍ਹਨਾ ਬਹੁਤ ਜ਼ਰੂਰੀ ਹੈ, ਪਰ ਇਹ ਇਹੋ ਜਿਹਾ ਕੰਮ ਕਰਦੇ ਫਿਰਦੇ ਨੇ। ਇਹਨਾਂ ਦੇ ਪਰਿਵਾਰ ਵਾਲੇ ਇਹਨਾਂ ਤੋਂ ਇੱਦਾਂ ਦਾ ਕੰਮ ਕਰਾਉਂਦੇ ਨੇ।
ਹਾਂਜੀ, ਹੁਣ ਖੜੇ ਸੀ ਹਾਊਸਿੰਗ ਬੋਰਡ, ਜੋ ਚੰਡੀਗੜ੍ਹ ਨੂੰ ਰੋਡ ਜਾਂਦਾ ਇੱਧਰ, ਕਾਲਕਾ ਨੂੰ ਜਾਂਦਾ ਹੈਗਾ ਇੱਧਰ ਮਣੀ ਮਾਜਰਾ ਸਾਹਮਣੇ।
ਬੋਲੋ। ਲਓ ਜੀ, ਗੱਲਾਂ ਮਾਰਦੇ ਮਾਰਦੇ ਅਤੇ ਥੋੜ੍ਹਾ ਮੋਟਾ ਗਾਣੇ ਵਗੈਰਾ ਸੁਣਦੇ ਸੁਣਦੇ ਗ੍ਰੀਨ ਬੱਤੀ ਹੋਣ ਵਾਲੀ ਹੈ ਜੀ ਤੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰਦੇ ਹਾਂ। ਲਓ ਜੀ, ਹੁਣ ਗ੍ਰੀਨ ਬੱਤੀ ਹੋ ਚੁੱਕੀ ਹੈ ਤੇ ਚਲੋ ਆਪਾਂ ਚੱਲਦੇ ਹਾਂ ਮਨੀ ਮਾਜਰਾ।
ਆਪਾਂ ਐਂਟਰ ਹੋ ਚੁੱਕੇ ਹਾਂ ਮਨੀ ਮਾਜਰਾ ਦੇ ਵਿੱਚ ਤੇ ਉਸ ਤੋਂ ਬਾਅਦ ਗੱਡੀ ਪਾਰਕ ਕਰਕੇ ਆਪਾਂ ਨੂੰ ਉੱਥੋਂ ਪੈਦਲ ਹੀ ਜਾਣਾ ਪੈਣਾ ਹੈ। ਤੇ ਗੱਡੀ ਅਸੀਂ ਨੇ ਪਾਰਕ ਕਰਤੀ ਹੈ ਤੇ ਉਸ ਤੋਂ ਬਾਅਦ ਆਪਾਂ ਪੈਦਲ ਪੈਦਲ ਜਾਣਾ ਹੈ, ਕਿਉਂਕਿ ਗੁਰਦੁਆਰਾ ਜੋ ਮੰਜੀ ਸਾਹਿਬ ਮਾਤਾ ਰਾਜ ਕੌਰ ਜੀ ਦਾ ਗੁਰਦੁਆਰਾ ਹੈ, ਉਹ ਗਲੀਆਂ ਦੇ ਅੰਦਰ ਹੈ ਤੇ ਉੱਥੇ ਗੱਡੀ ਨਹੀਂ ਜਾ ਸਕਦੀ। ਇਸ ਕਰਕੇ ਆਪਾਂ ਨੂੰ 5-7 ਮਿੰਟ ਪੈਦਲ ਹੀ ਜਾਣਾ ਪੈਣਾ ਹੈ।
ਇੱਥੇ ਲਾ ਦਾਂਗੇ ਬਾਈ।
ਤੇ ਹੁਣ ਤੁਸੀਂ ਦੇਖ ਸਕਦੇ ਹੋ, ਆਪਾਂ ਕਰੀਬਨ ਪਹੁੰਚ ਹੀ ਚੁੱਕੇ ਹਾਂ। ਆਲੇ ਦੁਆਲੇ ਸ਼ਾਪਸ ਲੱਗੀਆਂ ਹੋਈਆਂ ਨੇ, ਜਲੇਬੀਆਂ, ਪਕੌੜੇ ਤਲੇ ਜਾ ਰਹੇ ਨੇ ਦੁਸਹਿਰੇ ਦੇ ਮੌਕੇ ਤੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਤੇ ਬੋਰਡ ਵੀ ਲੱਗਿਆ ਹੋਇਆ ਬਾਹਰ, ਗੁਰਦੁਆਰਾ ਮੰਜੀ ਸਾਹਿਬ ਮਾਤਾ ਰਾਜ ਕੌਰ ਜੀ। ਅਸੀਂ ਵੀ ਇੱਥੇ ਫਸਟ ਟਾਈਮ ਹੀ ਵਿਜ਼ਿਟ ਕਰ ਰਹੇ ਹਾਂ ਤੇ ਸਾਨੂੰ ਰਸਤਿਆਂ ਦਾ ਨਹੀਂ ਪਤਾ ਸੀ। ਚਲੋ ਪੁੱਛ ਪੁੱਛ ਕੇ ਆਪਾਂ ਪਹੁੰਚ ਗਏ ਹਾਂ। 5-7 ਮਿੰਟ ਦੇ ਅੰਦਰ ਹੀ ਆਪਾਂ ਗੁਰਦੁਆਰਾ ਸਾਹਿਬ ਵਿੱਚ ਐਂਟਰ ਕਰ ਜਾਵਾਂਗੇ। ਲਓ ਜੀ, ਇਹ ਗੁਰਦੁਆਰਾ ਮੰਜੀ ਸਾਹਿਬ ਮਾਤਾ ਰਾਜ ਕੌਰ ਜੀ ਦਾ। ਅੱਜ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਦੇ ਅੰਦਰ। ਇਹ ਗੁਰਦੁਆਰਾ ਸਾਹਿਬ ਬਹੁਤ ਹੀ ਮਸ਼ਹੂਰ ਹੈ। ਜੋ ਵੀ ਇੱਥੇ ਸੁੱਖਾਂ ਸੁੱਖਦੇ ਆ, ਉਹ ਜ਼ਰੂਰ ਪੂਰੀਆਂ ਹੁੰਦੀਆਂ ਨੇ। ਲੋਕ ਬਹੁਤ ਹੀ ਸੁੱਖਾਂ ਸੁੱਖ ਕੇ ਜਾਂਦੇ ਆ ਤੇ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੋਣ ਤੇ ਉਹ ਸੁੱਖ ਦੇਣ ਵੀ ਆਉਂਦੇ ਨੇ। ਬਹੁਤ ਹੀ ਮਾਨਤਾ ਹੈ ਇਸ ਗੁਰਦੁਆਰਾ ਸਾਹਿਬ ਨੂੰ, ਜੋ ਕਿ ਮਾਤਾ ਰਾਜ ਕੌਰ ਜੀ ਦਾ ਹੈ। ਤੇ ਗੁਰਦੁਆਰਾ ਸਾਹਿਬ ਉੱਪਰ ਬਣਿਆ ਹੋਇਆ ਹੈ। ਤੇ ਚਲੋ ਆਜੋ, ਆਪਾਂ ਹੁਣ ਚੱਲਦੇ ਹਾਂ ਅੰਦਰਲੀ ਸਾਈਡ ਉੱਪਰ। ਉੱਪਰ ਜਾ ਕੇ ਮੱਥਾ ਟੇਕ ਕੇ, ਤੇ ਮਾਤਾ ਰਾਜ ਕੌਰ ਜੀ ਦਾ ਮੰਜੀ ਸਾਹਿਬ ਜੋ ਹੈ ਉਹ ਨੀਚੇ ਬਣਿਆ ਹੋਇਆ ਹੈ। ਆਪਾਂ ਪਹਿਲਾਂ ਗੁਰਦੁਆਰੇ ਦੇ ਵਿੱਚ ਮੱਥਾ ਟੇਕ ਕੇ ਆਪਾਂ ਨੀਚੇ ਮੰਜੀ ਸਾਹਿਬ ਦੇ ਦਰਸ਼ਨ ਵੀ ਕਰਾਂਗੇ। ਹੁਣ ਜੇ ਆਪਾਂ ਨਿਸ਼ਾਨ ਸਾਹਿਬ ਉੱਪਰ ਮੱਥਾ ਟੇਕ ਕੇ ਫਿਰ ਆਪਾਂ ਗੁਰਦੁਆਰੇ ਦੇ ਅੰਦਰ ਚੱਲਾਂਗੇ ਤੇ ਆਪਾਂ ਮੱਥਾ ਟੇਕਾਂਗੇ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਨੀਚੇ, ਜਿੱਥੇ ਕਿ ਮਾਤਾ ਰਾਜ ਕੌਰ ਜੀ ਦਾ ਮੰਜੀ ਸਾਹਿਬ ਸਥਾਪਿਤ ਹੈ ਤੇ ਇੱਥੇ ਵੀ ਆਪਾਂ ਹੁਣ ਮੱਥਾ ਟੇਕਾਂਗੇ।
ਮੰਜੀ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਆਪਾਂ ਬਾਹਰ ਆ ਚੁੱਕੇ ਹਾਂ ਤੇ ਤੁਸੀਂ ਦੇਖੋ ਇੱਥੇ ਗੇਟ ਆਟੋਮੈਟਿਕ ਹੀ ਲੱਗੇ ਹੋਏ ਨੇ। ਤੇ ਇਹ ਚੀਜ਼ ਮੈਂ ਗੁਰਦੁਆਰਿਆਂ ਦੇ ਵਿੱਚ ਪਹਿਲੀ ਵਾਰ ਦੇਖੀ ਹੈ ਜਿੱਥੇ ਕਿ ਗੇਟ ਆਪਣੇ ਆਪ ਖੁੱਲ੍ਹਦੇ ਤੇ ਬੰਦ ਹੋ ਜਾਂਦੇ ਨੇ, ਦੇਖੋ ਤੁਸੀਂ। ਤੇ ਅਸੀਂ ਭੋਗ ਲੈ ਲਿਆ ਹੈ ਤੇ ਹੁਣ ਭੋਗ ਛਕ ਕੇ ਆਪਾਂ ਚੱਲਦੇ ਹਾਂ ਬਾਹਰ ਨੂੰ। ਉਸ ਤੋਂ ਬਾਅਦ ਬਾਹਰ ਜਾ ਕੇ ਆਪਾਂ ਚੱਲਦੇ ਹਾਂ ਦੁਸਹਿਰਾ ਗਰਾਊਂਡ ਦੇ ਵਿੱਚ। ਜਾਂਦੇ ਜਾਂਦੇ ਸਾਨੂੰ ਯਾਦ ਆ ਗਿਆ ਵੀ ਚਲੋ ਜਲੇਬੀਆਂ ਵੀ ਲੈ ਲੈਂਦੇ ਹਾਂ, ਕਿਉਂਕਿ ਦੁਸਹਿਰਾ ਜਲੇਬੀਆਂ ਤੋਂ ਬਿਨਾਂ ਅਧੂਰਾ ਹੈ। ਤੇ ਆਜੋ ਹੁਣ ਆਪਾਂ ਜਲੇਬੀਆਂ ਅਤੇ ਪਕੌੜੇ ਲੈ ਲੈਂਦੇ ਹਾਂ ਥੋੜ੍ਹੇ ਜਿਹੇ। ਹਾਂਜੀ, ਹੁਣ ਆਪਾਂ ਨੇ ਲੈ ਲਈ ਜਲੇਬੀ ਅਤੇ ਪਕੌੜੇ ਤੇ ਭਾਈ ਸਾਨੂੰ ਕਹਿੰਦਾ ਵੀਡੀਓ ਨਾ ਬਣਾਓ ਭਾਈ। ਇਹਨਾਂ ਨੂੰ ਡਰ ਹੈ ਵੀ ਕਿਤੇ ਸਾਡੀ ਇੱਥੇ ਰੋਡ ਸਾਈਡ ਜੋ ਸ਼ੋਪ ਹੈ ਕਿਤੇ ਬੰਦ ਹੀ ਨਾ ਹੋ ਜੇ, ਪੁਲਿਸ ਵਾਲਿਆਂ ਨੂੰ ਦਿਖਾ ਦੇਣ ਕਿਤੇ, ਸਾਨੂੰ ਕਹਿੰਦੇ ਵੀਡੀਓ ਨਾ ਬਣਾਓ। ਤਾਂ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੱਡੀ ਵੱਲ ਨੂੰ ਤੇ ਗੱਡੀ ਵਿੱਚ ਬੈਠਣ ਤੋਂ ਬਾਅਦ ਆਪਾਂ ਚੱਲਦੇ ਹਾਂ ਸਿੱਧਾ ਦੁਸਹਿਰਾ ਗਰਾਊਂਡ ਪੰਚਕੂਲਾ 15 ਸੈਕਟਰ ਦੇ ਵਿੱਚ। ਤੇ ਹੁਣ ਜਾ ਰਹੇ ਹਾਂ ਆਪਾਂ ਗੱਡੀ ਲੈਣ। ਕਮੇਟੀ ਸੈਂਟਰ ਦੇ ਵਿੱਚ ਅਸੀਂ ਲਾਈ ਸੀ ਗੱਡੀ, ਜਿੱਥੇ ਕਿ ਸਾਨੂੰ ਕੋਈ ਕੰਮ ਹੈ ਨਹੀਂ ਸੀ, ਫਿਰ ਵੀ ਅਸੀਂ ਨੇ ਅੰਦਰ ਗੱਡੀ ਲਾਤੀ। ਤੇ ਕਿਉਂਕਿ ਗੁਰਦੁਆਰਾ ਸਾਹਿਬ ਦੇ ਬਾਹਰ ਕੋਈ ਵੀ ਪਾਰਕਿੰਗ ਨਹੀਂ ਬਣੀ ਹੋਈ, ਸਾਨੂੰ ਇੱਥੇ ਗੱਡੀ ਲਾਉਣੀ ਪਈ। ਤਾਂ ਆਜੋ ਫਿਰ ਹੁਣ ਚੱਲਦੇ ਆਪਾਂ ਦੁਸਹਿਰਾ ਗਰਾਊਂਡ ਵੱਲ।
ਇਹਦੀ ਰਾਵਣ।
ਦੇਖੋ ਜੀ, ਰਸਤੇ ਵਿੱਚ ਕਿੰਨੇ ਰਾਵਣ ਦੇਖਣ ਨੂੰ ਮਿਲ ਰਹੇ ਨੇ। ਇਹ ਹੈ ਜੀ ਮਨੀ ਮਾਜਰਾ ਹਾਊਸਿੰਗ ਬੋਰਡ ਦਾ ਰਾਵਣ, ਹਾਊਸਿੰਗ ਬੋਰਡ ਦੇ ਦੁਸਹਿਰੇ ਗਰਾਊਂਡ ਦਾ ਰਾਵਣ, ਜਿੱਥੇ ਕਿ ਭੀੜ ਹੀ ਭੀੜ ਹੈ। ਤੇ ਆਪਾਂ ਚੱਲੇ ਹਾਂ ਹੁਣ 15 ਸੈਕਟਰ ਪੰਚਕੂਲਾ ਦੁਸਹਿਰਾ ਦੇਖਣ। ਰਸਤੇ ਵਿੱਚ ਇੰਨਾ ਜਾਮ ਲੱਗ ਗਿਆ ਸੀ ਇਹਨਾਂ ਦਾ, ਰਾਵਣ ਜਾ ਰਹੇ ਸੀ ਇਹਨਾਂ ਦੇ ਬਣੇ ਹੋਏ। ਤੇ ਆਪਾਂ ਜਾਮ ਜੂਮ ਸਾਰਾ ਕੱਟ ਕੇ ਪਹੁੰਚ ਰਹੇ ਹਾਂ ਪੰਚਕੂਲਾ 15 ਸੈਕਟਰ ਦੇ ਵਿੱਚ। ਆਜੋ ਫਿਰ ਆਪਾਂ ਚੱਲਦੇ ਹਾਂ ਹੁਣ।
ਹਾਂਜੀ, ਹੁਣ ਆਪਾਂ ਐਂਟਰ ਹੋ ਚੁੱਕੇ ਹਾਂ ਪੰਚਕੂਲਾ 15 ਸੈਕਟਰ ਦੇ ਵਿੱਚ। ਤਾਂ ਤੁਸੀਂ ਦੇਖ ਹੀ ਸਕਦੇ ਹੋ ਲੋਕਾਂ ਦੀ ਭੀੜ, ਕਿੰਨੇ ਲੋਕ ਪੈਦਲ ਜਾ ਰਹੇ ਨੇ ਦੁਸਹਿਰਾ ਗਰਾਊਂਡ ਵੱਲ ਤੇ ਆਪਾਂ ਵੀ ਜਾ ਰਹੇ ਹਾਂ। ਅੱਜ ਇੱਥੇ ਲੋਕਾਂ ਦਾ ਇੰਨਾ ਇਕੱਠ ਹੈ, ਜਿੱਥੇ ਕਿ ਪਹਿਲਾਂ ਲੋਕ ਨਜ਼ਰ ਨਹੀਂ ਆਉਂਦੇ ਸੀ, ਸਿਰਫ ਗੱਡੀਆਂ ਨਜ਼ਰ ਆਉਂਦੀਆਂ ਸੀ। ਅੱਜ ਲੋਕ ਹੀ ਲੋਕ ਨਜ਼ਰ ਆ ਰਹੇ ਨੇ, ਜੋ ਕਿ ਦੁਸਹਿਰਾ ਗਰਾਊਂਡ ਵੱਲ ਨੂੰ ਭੱਜੇ ਜਾ ਰਹੇ ਨੇ ਤੇ ਰਾਵਣ ਦਾ ਦਹਨ ਦੇਖਣ ਲਈ। ਦੇਖੋ ਰਾਵਣ ਦੇ ਕਿੰਨੇ ਭਗਤ ਨੇ, ਭਗਤ ਕਹਿ ਲਓ ਜਾਂ ਜੋ ਕਹਿ ਲਓ, ਦਹਨ ਦੇਖਣ ਜਾ ਰਹੇ ਨੇ। ਤਾਂ ਜੋ ਫਿਰ ਆਪਾਂ ਵੀ ਚੱਲਦੇ ਹਾਂ ਭੀੜ ਦੇ ਵਿੱਚ ਹੀ ਤੇ ਤੁਹਾਨੂੰ ਦਿਖਾਉਂਦੇ ਹਾਂ ਰਾਵਣ ਦਾ ਦਹਨ। ਇੱਥੇ ਹੁਣ ਅਸੀਂ ਦੇਖ ਰਹੇ ਸੀ ਗੱਡੀ ਪਾਰਕਿੰਗ ਲਈ ਕੋਈ ਜਗ੍ਹਾ ਮਿਲ ਜੇ ਤਾਂ ਅਸੀਂ ਗੱਡੀ ਖੜ੍ਹਾ ਕੇ ਅੰਦਰ ਜਾ ਸਕੀਏ। ਤਾਂ ਫਾਈਨਲੀ ਸਾਨੂੰ ਇੱਕ ਛੋਟੀ ਜਗ੍ਹਾ ਮਿਲ ਗਈ ਤੇ ਅਸੀਂ ਗੱਡੀ ਲਗਾ ਦਿੱਤੀ ਤੇ ਇੱਥੋਂ ਆਪਾਂ ਪੈਦਲ ਦੁਸਹਿਰੇ ਦੇ ਗਰਾਊਂਡ ਨੂੰ ਐਂਟਰ ਕਰਦੇ ਹਾਂ। ਆਜੋ ਫਿਰ ਚੱਲਦੇ ਹਾਂ ਦੇਖਣ ਲਈ।
ਅੱਖ ਟਿਕੀ ਮੁਟਿਆਰੇ ਨੀ ਗੱਭਰੂ ਤੇਰੇ ਤੇ, ਓ ਸ਼ਰਤਾਂ ਲਾਉਣ ਕੁਆਰੇ ਨੀ ਮੁੰਡੇ ਤੇਰੇ ਤੇ।
ਦੇਖ ਲਓ ਜੀ ਕਿੰਨੀ ਭੀੜ ਹੈ ਲੋਕਾਂ ਦੀ, ਭੀੜ ਹੀ ਭੀੜ, ਮਸਾਂ ਜਗ੍ਹਾ ਮਿਲੀ ਹੈ ਖੜ੍ਹਨ ਦੀ। ਤੇ ਇੱਥੇ ਬਹੁਤ ਟਾਈਮ ਸਾਨੂੰ ਵੇਟ ਕਰਨੀ ਪਈ ਰਾਵਣ ਦੇ ਦਹਨ ਦੀ, ਪਰ ਵੇਟ ਤਾਂ ਕਰਨਾ ਹੀ ਸੀ ਕਿਉਂਕਿ ਆਪਾਂ ਦੇਖਣਾ ਹੈ ਰਾਵਣ ਦਾ ਦਹਨ। ਜਿੰਨਾ ਟਾਈਮ ਮਰਜ਼ੀ ਲੱਗ ਜੇ, ਆਪਾਂ ਖੜ੍ਹ ਕੇ ਤੁਹਾਨੂੰ ਰਾਵਣ ਦਹਨ ਜ਼ਰੂਰ ਦਿਖਾਵਾਂਗੇ। ਲਓ ਜੀ, ਹੁਣ ਫਾਈਨਲੀ 3600 ਘੰਟੇ ਵੇਟ ਕਰਨ ਤੋਂ ਬਾਅਦ ਰਾਵਣ ਦਹਨ ਹੋਣ ਜਾ ਰਿਹਾ ਹੈ, ਜੋ ਕਿ ਲੋਕ ਬਹੁਤ ਐਕਸਾਈਟਡ ਨੇ। ਦੇਖੋ ਇਹਨਾਂ ਨੇ ਮੋਬਾਈਲ ਕਿਵੇਂ ਚੱਕੇ ਹੋਏ ਨੇ, ਤਾਂ ਸਾਰੇ ਕਿਤੇ ਮੋਬਾਈਲ ਹੀ ਮੋਬਾਈਲ ਨਜ਼ਰ ਆ ਰਹੇ ਨੇ। ਲਓ ਜੀ, ਹੁਣ ਕੁੰਭਕਰਨ ਦੇ ਪੁਤਲੇ ਨੂੰ ਲੱਗ ਚੁੱਕੀ ਅੱਗ। ਪਤਾ ਨਹੀਂ ਇੱਧਰਲਾ ਕੁੰਭਕਰਨ ਹੈ, ਪਤਾ ਨਹੀਂ ਮੇਘਨਾਥ ਹੈ, ਉੱਧਰ ਵਾਲਾ ਤਾਂ ਦਿਖ ਹੀ ਨਹੀਂ ਰਿਹਾ ਸਾਨੂੰ, ਨਾ ਕੁੰਭਕਰਨ ਦਾ ਫੇਸ ਦਿਖ ਰਿਹਾ, ਸਿਰਫ ਰਾਵਣ ਰਾਵਣ ਦਿਖ ਰਿਹਾ, ਜੋ ਕਿ ਆਪਣੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਰਾਵਣ ਨੂੰ ਦੇਖਣਾ। ਦੇਖੋ ਕਿਸ ਤਰ੍ਹਾਂ ਅੱਗ ਲੱਗੀ ਹੈ ਬਹੁਤ ਜ਼ਿਆਦਾ, ਤੇ ਮਾਈਕ ਵਾਲੇ ਲਗਾਤਾਰ ਅਨਾਉਂਸਮੈਂਟ ਕਰ ਰਹੇ ਨੇ ਕਿ ਦੂਰ ਰਹੋ, ਬੱਚਿਆਂ ਨੂੰ ਦੂਰ ਰੱਖੋ, ਕਿਉਂਕਿ ਅੱਗ ਕਦੇ ਵੀ ਲੱਗ ਸਕਦੀ ਹੈ, ਕਦੇ ਵੀ ਪੁਤਲਾ ਡਿੱਗ ਸਕਦਾ ਹੈ। ਬੱਚੇ ਦੇਖ ਲਓ ਕਿੰਨਾ ਖੁਸ਼ ਹੋ ਰਹੇ ਨੇ, ਤਾੜੀਆਂ ਲਗਾ ਰਹੇ ਨੇ। ਲਓ ਜੀ, ਹੁਣ ਫਾਈਨਲੀ ਰਾਵਣ ਦੀ ਵਾਰੀ ਵੀ ਆ ਗਈ ਹੈ, ਰਾਵਣ ਨੂੰ ਵੀ ਅੱਗ ਲਗਾ ਦਿੱਤੀ ਗਈ ਹੈ। ਬੱਚੇ ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ, ਸਾਰੇ ਬਹੁਤ ਖੁਸ਼ ਨਜ਼ਰ ਆ ਰਹੇ ਨੇ।
ਲਓ ਜੀ, ਹੁਣ ਰਾਵਣ ਦਹਨ ਹੋ ਚੁੱਕਿਆ ਹੈ ਤੇ ਆਪਾਂ ਵੀ ਹੁਣ ਘਰ ਨੂੰ ਚੱਲਦੇ ਹਾਂ।
ਰਾਵਣ ਨੂੰ ਅੱਜ ਰਾਵਣ ਭੇਜਤਾ ਉੱਪਰ। ਕੱਲ ਨੂੰ ਫੁੱਲ ਨੇ ਰਾਵਣ ਦੇ, ਐਤਵਾਰ ਨੂੰ, ਅਗਲੇ ਐਤਵਾਰ ਨੂੰ ਭੋਗ ਆ ਰਾਵਣ ਦਾ। ਸਾਰੇ ਮੇਰੇ ਵੀਰ ਭਾਈ ਸਾਰੇ ਪਹੁੰਚਿਓ ਜਰੂਰ।
ਸੁੱਖ ਸਾਂਦ ਨਾਲ ਨਿਕਲ ਜੀ ਇੱਥੋਂ।
ਨਿਕਲ ਗਿਆ ਪਤਾ।
ਹੋਰ ਇਕੱਠ ਹੀ ਬਹੁਤ ਹੈ, ਪਤਾ ਇੰਨੀ ਦੁਨੀਆ ਦੇਖਣੀ ਨਹੀਂ। ਇੱਕ ਦਿਨ ਦਾ ਜੰਮਿਆ ਕੋਈ, ਦੋ ਦਿਨ ਦਾ, ਸਾਰੇ ਲਈ ਫਿਰਦੀਆਂ ਨੇ।
ਲਓ ਜੀ, ਹੁਣ ਘਰ ਪਹੁੰਚ ਚੁੱਕੇ ਹਾਂ ਤੇ ਘਰੇ ਆ ਕੇ ਵੀ ਸਾਡੀ ਗਲੀ ਵਾਲਿਆਂ ਨੇ ਆਪਣੇ ਹੀ ਰਾਵਣ, ਕੁੰਭਕਰਨ, ਮੇਘਨਾਥ ਬਣਾ ਲਏ ਨੇ। ਸਾਡੀਆਂ ਬਜ਼ੁਰਗ ਬੀਬੀਆਂ ਲਈ ਜੋ ਕਿ ਨਹੀਂ ਜਾ ਸਕੇ ਗਰਾਊਂਡ ਦੇ ਵਿੱਚ ਦੇਖਣ ਲਈ, ਉਹਨਾਂ ਲਈ ਇੱਥੇ ਹੀ ਪ੍ਰਬੰਧ ਹੈ। ਵਿੱਚ ਹੀ ਸਾਡੀ ਮੰਮੀ ਦਾ ਵੀ ਇੱਥੇ ਹੀ ਪ੍ਰਬੰਧ ਹੋ ਚੁੱਕਿਆ ਹੈ, ਕਿਉਂਕਿ ਮੰਮੀ ਉੱਥੇ ਨਹੀਂ ਦੇਖ ਸਕੇ ਰਾਵਣ ਦਹਨ, ਉਹ ਗੱਡੀ ਵਿੱਚ ਹੀ ਬੈਠ ਗਏ ਸੀਗੇ। ਕਹਿੰਦੇ ਮੈਂ ਨਹੀਂ ਜਾ ਸਕਦੀ ਇੰਨੀ ਭੀੜ ਦੇ ਵਿੱਚ, ਤੁਸੀਂ ਦੇਖ ਕੇ ਆ ਜਾਓ। ਤੇ ਹੁਣ ਮੰਮੀ ਨੂੰ ਇੱਥੇ ਦੇਖਣ ਦਾ ਮੌਕਾ ਮਿਲ ਗਿਆ ਹੈ। ਦੇਖੋ ਬੱਚਿਆਂ ਨੇ ਕਿੰਨੇ ਸੋਹਣਾ ਰਾਵਣ, ਮੇਘਨਾਥ ਤੇ ਕੁੰਭਕਰਨ ਦਾ ਪੁਤਲਾ ਬਣਾਇਆ। ਤੇ ਹੁਣ ਇਹਨਾਂ ਨੂੰ ਸਾੜ ਰਹੇ ਨੇ ਅੱਗ ਲਾ ਕੇ ਤੇ ਖੁਸ਼ੀ ਮਨਾ ਰਹੇ ਨੇ। ਬੱਚੇ ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ।
ਪਟਾਕੇ ਨਹੀਂ ਇਹਨਾਂ ਨੇ ਪਾਏ। ਲੈ।
ਮੇਘਨਾਥ ਕੁੰਭਕਰਨ ਦੇ ਪੁਤਲੇ ਤਾਂ ਫੁੱਕ ਗਏ ਤੇ ਹੁਣ ਰਾਵਣ ਦੀ ਵਾਰੀ ਹੈ। ਇਹਨਾਂ ਦਾ ਰਾਵਣ ਥੋੜਾ ਜਿਹਾ ਸਮਾਂ ਲੈ ਰਿਹਾ ਫੂਕਣ ਲਈ, ਥੋੜਾ ਜਿਹਾ ਸਮਾਂ ਲੱਗ ਰਿਹਾ ਰਾਵਣ ਨੂੰ। ਇਹ ਹੈ ਜੀ ਰਾਵਣ ਦੀਆਂ ਅਗਲੀਆਂ ਪੀੜ੍ਹੀਆਂ, ਜੋ ਕਿ ਸਾਡੇ ਬੱਚਿਆਂ ਵੱਲੋਂ ਫੂਕਿਆ ਜਾ ਰਿਹਾ ਹੈ ਤੇ ਆਨੰਦ ਮਾਣਿਆ ਜਾ ਰਿਹਾ ਹੈ। ਤਾਂ ਚਲੋ ਜੀ, ਫਾਈਨਲੀ ਹੁਣ ਦੁਸਹਿਰੇ ਦਾ ਬਲੌਗ ਖਤਮ ਕਰਦੇ ਹਾਂ। ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਕਰ ਦਿਓ। ਜੇ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰ ਦਿਓ, ਕਿਉਂਕਿ ਮੈਂ ਫਸਟ ਟਾਈਮ ਬਲੌਗ ਬਣਾਇਆ ਤੇ ਇੰਨਾ ਐਕਸਪੀਰੀਅੰਸ ਨਹੀਂ ਹੈਗਾ। ਭੁੱਲ ਚੁੱਕ ਮਾਫ ਕਰ ਦਿਓ। ਧੰਨਵਾਦ ਜੀ।